ਕਹਿੰਦੇ ਨੇ ਕਿ ਜਦੋਂ ਬੰਦੇ ਦੀ ਮੱਤ ਮਾਰੀ ਜਾਂਦੀ ਹੈ ਤੇ ਉਹ ਨਹੀਂ ਦੇਖਦਾ ਕਿ ਉਹਦੇ ਘਰ ਦੇ ਵਿੱਚ ਬੱਚੇ ਨੇ, ਉਹਦੀ ਪਤਨੀ ਹੈ, ਮਾਂ ਹੈ, ਜਿਨ੍ਹਾਂ ਜੀਆਂ ਵਾਸਤੇ ਉਹ ਦਿਨ ਰਾਤ ਮਿਹਨਤ ਕਰ ਰਿਹਾ ਹੈ। ਪਰ ਇਹ ਜਿਹੜੀ ਜਿਸਮ ਦੀ ਭੁੱਖ ਹੈ, ਇਹ ਕਈ ਵਾਰੀ ਇਹਨਾਂ ਸਾਰੇ ਰਿਸ਼ਤਿਆਂ ਤੋਂ ਕਿਤੇ ਉੱਤੇ ਹੋ ਜਾਂਦੀ ਹੈ ਤੇ ਬੰਦਾ ਇਹ ਸਾਰੇ ਰਿਸ਼ਤੇ ਭੁੱਲ ਕੇ ਆਪਣੀ ਇਹ ਭੁੱਖ ਦੇ ਪਿੱਛੇ ਹੀ ਆਪਣੇ ਪੂਰੇ ਟੱਬਰ ਨੂੰ ਬਰਬਾਦ ਕਰ ਦਿੰਦਾ ਹੈ। ਤੇ ਅੱਜ ਮੈਂ ਜਿਹੜੀ ਤੁਹਾਨੂੰ ਸੱਚੀ ਘਟਨਾ ਦੱਸਣ ਜਾ ਰਿਹਾ ਹਾਂ, ਇਸ ਘਟਨਾ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਇਹਦੇ ਵਿੱਚ ਵੀ ਇੱਕ ਬੰਦੇ ਨੇ ਆਪਣੇ ਹੱਸਦੇ ਵਸਦੇ ਪਰਿਵਾਰ ਨੂੰ ਇਹੋ ਜਿਹੇ ਨਜਾਇਜ਼ ਰਿਸ਼ਤੇ ਤੇ ਇੱਕ ਬਾਹਰੀ ਜਨਾਨੀ ਦੇ ਜਿਸਮ ਦੀ ਭੁੱਖ ਕਰਕੇ ਆਪਣੇ ਪਰਿਵਾਰ ਨੂੰ ਤਬਾਹ ਕਰਕੇ ਰੱਖ ਦਿੱਤਾ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime। ਅੱਜ ਦੀ ਜਿਹੜੀ ਸੱਚੀ ਘਟਨਾ ਹੈ ਪੰਜਾਬ ਦੇ ਜ਼ਿਲ੍ਹਾ ਜਲੰਧਰ ਦੀ ਹੈ। ਜਲੰਧਰ ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈ ਲਾਜਪਤ ਨਗਰ। ਇਸ ਨਗਰ ਦੇ ਵਿੱਚ ਅਮਰਿੰਦਰ ਸਿੰਘ ਸ਼ੰਟੂ ਦਾ ਪਰਿਵਾਰ ਰਹਿੰਦਾ ਸੀ, ਜਿਸ ਦੇ ਵਿੱਚ ਅਮਰਿੰਦਰ ਸਿੰਘ ਦੀ ਪਤਨੀ ਪਰਮਜੀਤ, ਉਹਦੇ ਦੋ ਮੁੰਡੇ, ਇੱਕ ਕੁੜੀ ਤੇ ਉਹਦੀ ਮਾਤਾ ਰਹਿੰਦੀ ਸੀ। ਅਮਰਿੰਦਰ ਸਿੰਘ ਸ਼ੰਟੂ ਦੀ ਇੱਕ ਫੈਕਟਰੀ ਸੀ ਤੇ ਨਾਲੇ ਹੀ ਇਹਦਾ ਪੈਟਰੋਲ ਪੰਪ ਵੀ ਸੀ। ਪੈਸੇ ਨੂੰ ਲੈ ਕੇ ਇਹਨਾਂ ਦੇ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਤੰਗੀ ਨਹੀਂ ਸੀ। ਦਿਨ ਸੀ ਤੇਈ ਫਰਵਰੀ ਦੋ ਹਜ਼ਾਰ ਸਤਾਰਾਂ ਦਾ, ਸ਼ਾਮ ਦੇ ਚਾਰ ਸਾਢੇ ਚਾਰ ਦਾ ਟਾਈਮ ਸੀ। ਸ਼ੰਟੂ ਆਪਣੀ ਫੈਕਟਰੀ ਦੇ ਵਿੱਚ ਗਿਆ ਹੋਇਆ ਸੀ ਤੇ ਘਰ ਦੇ ਵਿੱਚ ਉਹਦੀ ਪਤਨੀ ਪਰਮਜੀਤ, ਉਹਦੀ ਮਾਤਾ ਤੇ ਇੱਕ ਪਰਮਜੀਤ ਦੀ ਸਹੇਲੀ ਸੀ ਨੀਟੂ, ਉਸ ਸਮੇਂ ਇਹਨਾਂ ਦੇ ਘਰ ਦੇ ਵਿੱਚ ਆਈ ਹੋਈ ਸੀ। ਜਦੋਂ ਇਹ ਤਿੰਨੇ ਜਾਣੀਆਂ ਬੈਠ ਕੇ ਘਰ ਦੇ ਵਿੱਚ ਗੱਲਾਂ ਕਰ ਰਹੀਆਂ ਹੁੰਦੀਆਂ ਨੇ ਤੇ ਇਹਨਾਂ ਦੇ ਦਰਵਾਜ਼ੇ ਦੀ ਡੋਰਬੈਲ ਵੱਜਦੀ ਹੈ। ਪਰਮਜੀਤ ਦਰਵਾਜ਼ਾ ਖੋਲ੍ਹਦੀ ਹੈ ਤਾਂ ਦੋ ਆਦਮੀ ਅੰਦਰ ਆਉਂਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਸੀਸੀਟੀਵੀ ਕੈਮਰਾ ਠੀਕ ਕਰਨ ਵਾਲੀ ਕੰਪਨੀ ਤੋਂ ਆਏ ਹਾਂ ਤੇ ਇਹਨਾਂ ਦੇ ਘਰ ਦੇ ਸਾਰੇ ਸੀਸੀਟੀਵੀ ਬਦਲਣੇ ਨੇ ਤੇ ਨਵੇਂ ਸੀਸੀਟੀਵੀ ਲਾਉਣੇ ਨੇ। ਜਿਸ ਤਰ੍ਹਾਂ ਹੀ ਇਹ ਦਰਵਾਜ਼ਾ ਖੋਲ੍ਹ ਕੇ ਅੰਦਰ ਆਉਂਦੇ ਨੇ ਤਾਂ ਅੰਦਰ ਆ ਕੇ ਇਹ ਡਰਾਇੰਗ ਰੂਮ ਦੀ ਅੰਦਰੋਂ ਚਿਟਕਣੀ ਮਾਰ ਦਿੰਦੇ ਨੇ ਤੇ ਫਿਰ ਇਹ ਰਿਵਾਲਵਰ ਕੱਢਦੇ ਨੇ ਤੇ ਸਭ ਤੋਂ ਪਹਿਲਾਂ ਅਮਰਿੰਦਰ ਸਿੰਘ ਸ਼ੰਟੂ ਦੀ ਜਿਹੜੀ ਮਾਂ ਸੀ ਉਹਦੇ ਉੱਤੇ ਗੋਲੀ ਮਾਰਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਪਰਮਜੀਤ ਦੀ ਜਿਹੜੀ ਸਹੇਲੀ ਆਈ ਹੋਈ ਸੀ ਨੀਟੂ, ਉਹਦੇ ਤੇ ਗੋਲੀ ਮਾਰਦੇ ਨੇ ਤੇ ਫਿਰ ਪਰਮਜੀਤ ਦੇ ਉੱਤੇ ਗੋਲੀਆਂ ਦੇ ਨਾਲ ਇਹਨੂੰ ਭੁੰਨ ਦਿੰਦੇ ਨੇ। ਫਿਰ ਉਸ ਤੋਂ ਬਾਅਦ ਇਹ ਉੱਥੋਂ ਭੱਜ ਜਾਂਦੇ ਨੇ। ਪਰਮਜੀਤ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਇਹਦੀ ਜਿਹੜੀ ਸਹੇਲੀ ਸੀ ਨੀਟੂ ਤੇ ਇਹਦੀ ਜਿਹੜੀ ਸੱਸ ਸੀ, ਇਹਨੂੰ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ, ਪਰ ਹਸਪੀਟਲ ਦੇ ਵਿੱਚ ਜਾ ਕੇ ਹੀ ਇਹਨਾਂ ਦੋਨਾਂ ਦੀ ਵੀ ਮੌਤ ਹੋ ਜਾਂਦੀ ਹੈ। ਪੁਲਿਸ ਜਦੋਂ ਹੁਣ ਆਉਂਦੀ ਹੈ ਤੇ ਆਪਣੀ ਜਾਂਚ ਸ਼ੁਰੂ ਕਰਦੀ ਹੈ ਤਾਂ ਪਹਿਲਾਂ ਤਾਂ ਪੁਲਿਸ ਨੂੰ ਇਹੀ ਲੱਗ ਰਿਹਾ ਸੀ ਕਿ ਸ਼ਾਇਦ ਇਹ ਲੁੱਟ ਖਸੁੱਟ ਦਾ ਮਾਮਲਾ ਹੈ ਤੇ ਇਹ ਚੋਰੀ ਕਰਨ ਦੇ ਇਰਾਦੇ ਦੇ ਨਾਲ ਆਏ ਸਨ ਤੇ ਜਿਨ੍ਹਾਂ ਨੇ ਘਰ ਦੇ ਜੀਆਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਪਰ ਜਦੋਂ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਘਰ ਦੇ ਵਿੱਚੋਂ ਕੋਈ ਵੀ ਚੀਜ਼ ਚੋਰੀ ਨਹੀਂ ਹੋਈ ਸੀ। ਹੁਣ ਪਰਮਜੀਤ ਦੇ ਪੇਕੇ ਪਰਿਵਾਰ ਵਾਲੇ ਪੁਲਿਸ ਨੂੰ ਇਹ ਬਿਆਨ ਦਿੰਦੇ ਨੇ ਕਿ ਇਹ ਸਾਰਾ ਕਾਰਨਾਮਾ ਉਹਨਾਂ ਦੇ ਜਵਾਈ ਨੇ ਹੀ ਕਰਵਾਇਆ ਹੈ, ਕਿਉਂਕਿ ਉਹ ਆਪਣੀ ਪਤਨੀ ਨੂੰ ਤਲਾਕ ਦੇਣਾ ਚਾਹੁੰਦਾ ਸੀ।
ਪੁਲਿਸ ਜਦੋਂ ਇਹ ਗੱਲ ਸੁਣਦੀ ਹੈ ਤਾਂ ਪੁਲਿਸ ਵੀ ਅਮਰਿੰਦਰ ਸਿੰਘ ਸ਼ੰਟੂ ਦੇ ਉੱਤੇ ਸ਼ੱਕ ਕਰਦੀ ਹੈ ਤੇ ਇਹਦੀ ਹੁਣ ਜਦੋਂ ਕੁੰਡਲੀ ਖੰਗਾਲੀ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹਦਾ ਕਿਸੇ ਬਾਹਰੀ ਜਨਾਨੀ ਦੇ ਨਾਲ ਅਫੇਅਰ ਚੱਲ ਰਿਹਾ ਸੀ, ਜਿਸ ਕਰਕੇ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਹੁਣ ਪੁਲਿਸ ਜਿਸ ਤਰ੍ਹਾਂ ਹੀ ਇਹ ਗੱਲ ਸੁਣਦੀ ਹੈ ਤਾਂ ਫਿਰ ਇਹ ਅਮਰਿੰਦਰ ਸਿੰਘ ਸ਼ੰਟੂ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਦੇ ਨਾਲ ਜਦੋਂ ਸਖਤੀ ਵਰਤੀ ਜਾਂਦੀ ਹੈ ਤੇ ਇਹ ਫਿਰ ਜਿਹੜੀ ਕਹਾਣੀ ਦੱਸਦਾ ਹੈ, ਇਹ ਕਹਾਣੀ ਸੁਣ ਕੇ ਤੁਹਾਡੇ ਵੀ ਪੈਰਾਂ ਥੱਲਿਓਂ ਜ਼ਮੀਨ ਹਿੱਲ ਜਾਵੇਗੀ। ਇਹ ਹੁਣ ਦੱਸਦਾ ਹੈ ਕਿ ਇਹਦੀ ਫੈਕਟਰੀ ਦੇ ਵਿੱਚ ਇੱਕ ਲੇਡੀ ਜਿਹਦਾ ਨਾਮ ਤੇਜਿੰਦਰ ਕੌਰ ਰੂਬੀ ਕੰਮ ਕਰਦੀ ਹੈ ਤੇ ਦੋ ਹਜ਼ਾਰ ਤੇਰਾਂ ਤੋਂ ਇਹਦੇ ਨਾਲ ਇਹਦੇ ਨਜਾਇਜ਼ ਸਬੰਧ ਚੱਲ ਰਹੇ ਸਨ। ਇਹ ਹੁਣ ਫੈਕਟਰੀ ਤੋਂ ਬਾਹਰ ਇਹਨੂੰ ਮਿਲਦਾ ਸੀ ਤੇ ਆਪਣੀ ਪਤਨੀ ਨੂੰ ਛੱਡ ਕੇ ਰੂਬੀ ਦੇ ਨਾਲ ਰਾਤਾਂ ਗੁਜ਼ਾਰਦਾ ਸੀ, ਜਿਸ ਦੀ ਭਿਣਕ ਇਹਦੀ ਪਤਨੀ ਪਰਮਜੀਤ ਨੂੰ ਲੱਗ ਚੁੱਕੀ ਸੀ ਤੇ ਇਹ ਹੁਣ ਇਹਦੇ ਨਾਲ ਝਗੜਦੀ ਰਹਿੰਦੀ ਸੀ, ਕਲੇਸ਼ ਕਰਦੀ ਸੀ, ਜਿਸ ਕਰਕੇ ਇਹਨੇ ਹੁਣ ਰੂਬੀ ਨੂੰ ਆਪਣੀ ਫੈਕਟਰੀ ਦੇ ਵਿੱਚੋਂ ਨੌਕਰੀ ਤੋਂ ਕੱਢ ਦਿੱਤਾ ਸੀ। ਪਰ ਇਹਦੇ ਨਾਲ ਇਹਦੇ ਨਜਾਇਜ਼ ਰਿਸ਼ਤੇ ਹਜੇ ਵੀ ਖਤਮ ਨਹੀਂ ਹੋਏ ਸਨ। ਇਹਨੇ ਹੁਣ ਰੂਬੀ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੀਪਨਗਰ ਦੇ ਵਿੱਚ ਇੱਕ ਉਹਨੂੰ ਮਕਾਨ ਲੈ ਕੇ ਦਿੱਤਾ ਸੀ, ਜਿਹਦੇ ਵਿੱਚ ਰੂਬੀ ਰਹਿੰਦੀ ਸੀ ਤੇ ਇੱਥੇ ਹੀ ਹੁਣ ਸ਼ੰਟੂ ਇਹਨੂੰ ਮਿਲਣ ਵਾਸਤੇ ਵੀ ਆਉਂਦਾ ਜਾਂਦਾ ਸੀ। ਜਦੋਂ ਇਸ ਸਭ ਬਾਰੇ ਪਰਮਜੀਤ ਦੇ ਘਰ ਵਾਲੇ ਇਹਦੇ ਕੋਲੋਂ ਪੁੱਛਦੇ ਸਨ ਤਾਂ ਇਹ ਕਹਿੰਦਾ ਸੀ ਕਿ ਮੈਂ ਪਰਮਜੀਤ ਪੰਮੀ ਦੇ ਨਾਲੋਂ ਤਲਾਕ ਲੈਣਾ ਹੈ, ਪਰ ਪਰਮਜੀਤ ਤਲਾਕ ਨਹੀਂ ਦੇਣਾ ਚਾਹੁੰਦੀ ਸੀ। ਤੇ ਇਹ ਹੁਣ ਇੱਕ ਦਿਨ ਪਰਮਜੀਤ ਪੰਮੀ ਤੇ ਉਹਦੀ ਜਿਹੜੀ ਮਾਂ ਸੀ, ਇਹਨਾਂ ਦੋਨਾਂ ਨੂੰ ਪਤਾ ਚੱਲਦਾ ਹੈ ਕਿ ਜਿਹਦੇ ਨਾਲ ਇਹਦਾ ਅਫੇਅਰ ਚੱਲ ਰਿਹਾ ਹੈ ਰੂਬੀ, ਉਹ ਦੀਪਨਗਰ ਦੇ ਵਿੱਚ ਫਲੈਟ ਦੇ ਵਿੱਚ ਰਹਿ ਰਹੀ ਹੈ ਤੇ ਇਹ ਦੋਨੇ ਜਾਣੀਆਂ ਇਸ ਦੇ ਘਰ ਦੇ ਵਿੱਚ ਜਾਂਦੀਆਂ ਨੇ ਤੇ ਇਹਦੇ ਨਾਲ ਲੜਦੀਆਂ ਨੇ, ਝਗੜਦੀਆਂ ਨੇ। ਪਰ ਇੰਨਾ ਸਭ ਕੁਝ ਹੋਣ ਤੋਂ ਬਾਅਦ ਵੀ ਸ਼ੰਟੂ ਤੇ ਰੂਬੀ ਇੱਕ ਦੂਸਰੇ ਨੂੰ ਮਿਲਣਾ ਬੰਦ ਨਹੀਂ ਕਰਦੇ। ਨਾ ਤੇ ਸ਼ੰਟੂ ਰੂਬੀ ਨੂੰ ਛੱਡਣਾ ਚਾਹੁੰਦਾ ਸੀ ਤੇ ਨਾ ਹੀ ਰੂਬੀ ਸ਼ੰਟੂ ਨੂੰ ਛੱਡਣਾ ਚਾਹੁੰਦੀ ਸੀ ਤੇ ਰੂਬੀ ਹੀ ਹੁਣ ਸ਼ੰਟੂ ਨੂੰ ਦਬਾਅ ਪਾਉਂਦੀ ਸੀ ਕਿ ਉਹ ਪਰਮਜੀਤ ਦੇ ਨਾਲ ਤਲਾਕ ਲੈ ਲਵੇ ਤੇ ਉਹਦੇ ਨਾਲ ਵਿਆਹ ਕਰਵਾਵੇ। ਤੇ ਜਦੋਂ ਪਰਮਜੀਤ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਸੀ ਕਿ ਉਹ ਸ਼ੰਟੂ ਨੂੰ ਤਲਾਕ ਨਹੀਂ ਦੇਵੇਗੀ, ਤੇ ਇਹਨਾਂ ਦੋਨਾਂ ਨੇ ਮਿਲ ਕੇ ਇਹ ਪਲਾਨ ਬਣਾਇਆ ਕਿ ਇਹ ਪਰਮਜੀਤ ਪੰਮੀ ਨੂੰ ਮਾਰ ਦੇਣਗੇ। ਇਹ ਹੁਣ ਪਹਿਲਾਂ ਤਾਂ ਇਹ ਪਲਾਨ ਬਣਾਉਂਦੇ ਨੇ ਕਿ ਪਰਮਜੀਤ ਦਾ ਇਹ ਐਕਸੀਡੈਂਟ ਕਰਨਗੇ ਤੇ ਉਹਨੂੰ ਮਾਰ ਦੇਣਗੇ, ਪਰ ਫਿਰ ਇਹਨਾਂ ਨੂੰ ਇਹੀ ਲੱਗਦਾ ਹੈ ਕਿ ਪੰਮੀ ਦੇ ਨਾਲ ਉਹਦਾ ਇੱਕ ਛੋਟਾ ਮੁੰਡਾ ਵੀ ਜੋ ਹਮੇਸ਼ਾ ਹੀ ਉਹਦੇ ਨਾਲ ਰਹਿੰਦਾ ਹੈ ਤੇ ਉਹਦੇ ਨਾਲ ਰਹਿਣ ਕਰਕੇ ਕਿਤੇ ਉਹ ਵੀ ਨਾ ਐਕਸੀਡੈਂਟ ਦੇ ਵਿੱਚ ਮਾਰਿਆ ਜਾਵੇ। ਇਸ ਕਰਕੇ ਹੁਣ ਇਹ ਜਿਹੜਾ ਪਲਾਨ ਇਹ ਬਦਲ ਦਿੰਦੇ ਨੇ। ਤੇ ਸ਼ੰਟੂ ਦਾ ਜਿਹੜਾ ਪੈਟਰੋਲ ਪੰਪ ਸੀ, ਉਸ ਪੈਟਰੋਲ ਪੰਪ ਦੇ ਉੱਤੇ ਇੱਕ ਬੰਦਾ ਕੰਮ ਕਰਦਾ ਸੀ ਜਿਹਦਾ ਨਾਮ ਸੀ ਵਿਪਨ, ਜੋ ਕਿ ਕ੍ਰਿਮੀਨਲ ਬੈਕਗਰਾਉਂਡ ਵਾਲਾ ਬੰਦਾ ਸੀ। ਇਹ ਵਿਪਨ ਨਾਮ ਦਾ ਬੰਦਾ ਰਾਮਾ ਮੰਡੀ ਦਾ ਰਹਿਣ ਵਾਲਾ ਸੀ ਤੇ ਇਸ ਬੰਦੇ ਦੇ ਨਾਲ ਸ਼ੰਟੂ ਹੁਣ ਸਾਰੀ ਗੱਲ ਕਰਦਾ ਹੈ ਤੇ ਵਿਪਨ ਨੇ ਹੀ ਇੱਕ ਹੁਸ਼ਿਆਰਪੁਰ ਦੇ ਬੰਦੇ ਅੰਮ੍ਰਿਤ ਦੇ ਨਾਲ ਸ਼ੰਟੂ ਨੂੰ ਮਿਲਾਇਆ ਸੀ ਤੇ ਸ਼ੰਟੂ ਨੇ ਹੁਣ ਆਪਣੀ ਪਤਨੀ ਨੂੰ ਮਾਰਨ ਵਾਸਤੇ ਅੱਠ ਲੱਖ ਦੇ ਵਿੱਚ ਸੌਦਾ ਕੀਤਾ ਸੀ, ਜਿਸ ਦੀ ਪੇਸ਼ਗੀ ਵਜੋਂ ਇਹਨੇ ਇੱਕ ਲੱਖ ਚਾਰ ਹਜ਼ਾਰ ਰੁਪਈਆ ਪਹਿਲਾਂ ਦਿੱਤਾ ਸੀ। ਤੇ ਇਹ ਵਿਪਨ ਤੇ ਜਿਹੜਾ ਅੰਮ੍ਰਿਤ ਸੀ, ਇਹਨਾਂ ਦੋਨਾਂ ਜਾਣਿਆਂ ਨੇ ਮਿਲ ਕੇ ਇਹ ਪੈਸੇ ਲਏ ਤੇ ਯੂਪੀ ਦੇ ਵਿੱਚ ਚਲੇ ਗਏ ਤੇ ਯੂਪੀ ਤੋਂ ਇਹਨਾਂ ਨੇ ਇੱਕ ਪਿਸਤੌਲ ਖਰੀਦ ਕੇ ਲਿਆਂਦਾ।
ਤੇ ਇੱਕੀ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ ਇਹਨਾਂ ਦੋਨਾਂ ਜਾਣਿਆਂ ਨੇ ਸ਼ੰਟੂ ਦੀ ਜਿਹੜੀ ਕੋਠੀ ਸੀ ਉਹਦੀ ਰੇਕੀ ਕਰਨੀ ਸ਼ੁਰੂ ਕਰ ਦਿੱਤੀ। ਇਹ ਦੋਨੇ ਜਾਣੇ ਮਿਲ ਕੇ ਸ਼ੰਟੂ ਦੇ ਘਰ ਦੇ ਵਿੱਚ ਜਾਂਦੇ ਨੇ ਤੇ ਇਹਨਾਂ ਦੇ ਘਰ ਦੇ ਵਿੱਚ ਜਾ ਕੇ ਇਹ ਕਹਿੰਦੇ ਨੇ ਕਿ ਇਹ ਜਿਹੜੇ ਸੀਸੀਟੀਵੀ ਕੈਮਰਾ ਦੀ ਕੰਪਨੀ ਦੇ ਵੱਲੋਂ ਆਏ ਨੇ ਤੇ ਇਹਨਾਂ ਦੇ ਜਿਹੜੇ ਕੈਮਰੇ ਨੇ ਉਹ ਬਦਲਨੇ ਨੇ ਤੇ ਹਾਈ ਪਿਕਸਲ ਵਾਲੇ ਕੈਮਰੇ ਲਾਉਣੇ ਨੇ। ਇਹ ਉਸ ਦਿਨ ਜਾ ਕੇ ਕੈਮਰਿਆਂ ਦੇ ਡੀ ਵੀ ਆਰ ਖੋਲ੍ਹ ਕੇ ਲੈ ਆਉਂਦੇ ਨੇ। ਇਸ ਤੋਂ ਬਾਅਦ ਇਹਨਾਂ ਦੇ ਸਾਰੇ ਕੈਮਰੇ ਬੰਦ ਹੋ ਜਾਂਦੇ ਨੇ। ਫਿਰ ਇਹ ਦੋਨੇ ਜਾਣੇ ਬਾਈ ਤਰੀਕ ਨੂੰ ਇਹਨਾਂ ਦੇ ਘਰ ਦੇ ਵਿੱਚ ਜਾਂਦੇ ਨੇ, ਪਰ ਇਹਨਾਂ ਦਾ ਵੱਡਾ ਮੁੰਡਾ ਘਰ ਦੇ ਵਿੱਚ ਹੁੰਦਾ ਹੈ, ਇਸ ਕਰਕੇ ਉਸ ਦਿਨ ਵੀ ਇਹ ਵਾਰਦਾਤ ਨੂੰ ਅੰਜਾਮ ਨਹੀਂ ਦੇ ਪਾਉਂਦੇ। ਹੁਣ ਤੇਈ ਫਰਵਰੀ ਨੂੰ ਸ਼ੰਟੂ ਨੇ ਆਪਣੇ ਦੋਨਾਂ ਮੁੰਡਿਆਂ ਨੂੰ ਆਪਣੇ ਨਾਲ ਲੈ ਕੇ ਗਿਆ ਸੀ ਤੇ ਉਹਨਾਂ ਨੂੰ ਇਹ ਕਹਿ ਕੇ ਗਿਆ ਸੀ ਕਿ ਆਪਾਂ ਕੋਈ ਗੱਡੀ ਖਰੀਦਣੀ ਹੈ ਤੇ ਤੁਸੀਂ ਮੇਰੇ ਨਾਲ ਚੱਲੋ। ਤੇ ਇਹ ਦੋਨੇ ਮੁੰਡੇ ਆਪਣੇ ਪਿਤਾ ਦੇ ਨਾਲ ਚੱਲ ਪੈਂਦੇ ਨੇ ਤੇ ਇਹ ਹੁਣ ਇਹਨਾਂ ਬੰਦਿਆਂ ਨੂੰ ਕਹਿ ਕੇ ਜਾਂਦਾ ਹੈ ਕਿ ਤੁਸੀਂ ਚਾਰ ਪੰਜ ਵਜੇ ਦੇ ਕਰੀਬ ਜਾਇਓ। ਇਸ ਸਮੇਂ ਜਿਹੜੀ ਇਹਦੀ ਮਾਤਾ ਸੀ ਉਹ ਸੈਰ ਕਰਨ ਵਾਸਤੇ ਬਾਹਰ ਚਲੀ ਜਾਂਦੀ ਸੀ ਤੇ ਘਰ ਦੇ ਵਿੱਚ ਇਹਦੀ ਪਤਨੀ ਪਰਮਜੀਤ ਪੰਮੀ ਇਕੱਲੀ ਹੋਵੇਗੀ, ਪਰ ਉਸ ਦਿਨ ਇਹਦੀ ਜਿਹੜੀ ਮਾਂ ਸੀ ਉਹ ਸੈਰ ਕਰਨ ਵਾਸਤੇ ਨਹੀਂ ਗਈ ਸੀ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਪਰਮਜੀਤ ਪੰਮੀ ਦੀ ਇੱਕ ਸਹੇਲੀ ਨੀਟੂ ਉਹ ਵੀ ਆ ਕੇ ਬੈਠ ਗਈ ਸੀ। ਤੇ ਉਸ ਦਿਨ ਇਹ ਤਿੰਨੇ ਜਾਣੀਆਂ ਘਰ ਦੇ ਵਿੱਚ ਬੈਠੀਆਂ ਹੋਈਆਂ ਸਨ ਤੇ ਗੱਲਾਂ ਕਰ ਰਹੀਆਂ ਸਨ ਤੇ ਇਹ ਦੋਨੇ ਜਾਣੇ ਵਿਪਨ ਤੇ ਅੰਮ੍ਰਿਤ ਕੈਮਰੇ ਬਦਲਣ ਦੇ ਬਹਾਨੇ ਇਹਨਾਂ ਦੇ ਘਰ ਦੇ ਵਿੱਚ ਜਾਂਦੇ ਨੇ ਤੇ ਉਸ ਦਿਨ ਫਿਰ ਇਹ ਆਪਣੇ ਪਿਸਤੌਲ ਦੇ ਨਾਲ ਇਹਨਾਂ ਤਿੰਨਾਂ ਦੇ ਉੱਤੇ ਫਾਇਰਿੰਗ ਕਰ ਦਿੰਦੇ ਨੇ ਤੇ ਤਿੰਨਾਂ ਨੂੰ ਹੀ ਜਾਨੋਂ ਮਾਰ ਦਿੰਦੇ ਨੇ। ਇਹਨਾਂ ਤਿੰਨਾਂ ਨੂੰ ਮਾਰਨ ਤੋਂ ਬਾਅਦ ਇਹ ਦੋਨੇ ਜਾਣੇ ਵਿਪਨ ਤੇ ਅੰਮ੍ਰਿਤ ਇੱਥੋਂ ਭੱਜ ਕੇ ਯੂਪੀ ਬਿਹਾਰ ਚਲੇ ਜਾਂਦੇ ਨੇ। ਪੁਲਿਸ ਨੇ ਜਿਸ ਤਰ੍ਹਾਂ ਹੀ ਸ਼ੰਟੂ ਦੇ ਬਿਆਨ ਲਏ, ਇਸ ਤੋਂ ਬਾਅਦ ਰੂਬੀ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਕੁਝ ਦਿਨਾਂ ਬਾਅਦ ਹੀ ਅੰਮ੍ਰਿਤ ਵਿਪਨ ਨੂੰ ਵੀ ਗ੍ਰਿਫਤਾਰ ਕਰ ਲਿਆ। ਇੱਕ ਵਾਰੀ ਫਿਰ ਤੋਂ ਨਾਜਾਇਜ਼ ਰਿਸ਼ਤਿਆਂ ਨੇ ਤੇ ਇੱਕ ਬਾਹਰੀ ਜਨਾਨੀ ਦੇ ਚਸਕੇ ਨੇ ਇੱਕ ਹੱਸਦੇ ਵਸਦੇ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ ਸੀ। ਬਾਕੀ ਇਸ ਘਟਨਾ ਨੂੰ ਦੱਸਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਇਹੋ ਜਿਹੇ ਰਿਸ਼ਤੇ ਘਰਾਂ ਨੂੰ ਤਬਾਹ ਕਰਕੇ ਰੱਖ ਦਿੰਦੇ ਨੇ। ਇਸ ਲਈ ਆਪਣੇ ਦਿਮਾਗ ਤੋਂ ਕੰਮ ਲਵੋ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਬਾਕੀ ਇਹੋ ਜਿਹੀਆਂ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।